ਤੁਹਾਡਾ ਕੰਮ ਦੀ ਗੱਲ 'ਚ ਮੈਂ ਤੁਹਾਡੇ ਨਾਲ ਅੰਜਲੀ ਯਾਦਵ। ਤੇ ਕੌਫੀ ਦੁਨੀਆ ਭਰ ਦੇ ਲੱਖਾਂ ਲੋਕਾਂ ਦੀ ਜਿਹੜੀ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਹੈ। ਪਿਛਲੇ 5 ਸਦੀਆਂ ਤੋਂ ਇਹ ਸਾਡੇ ਸੱਭਿਆਚਾਰ ਦਾ ਹਿੱਸਾ ਬਣੀ ਹੋਈ ਹੈ ਤੇ ਕੌਫੀ ਦਾ ਮੁੱਖ ਤੱਤ ਜਿਹੜਾ ਹੈ ਕੈਫੀਨ ਹੁੰਦਾ ਹੈ। ਕੈਫੀਨ ਹੁਣ ਦੁਨੀਆ ਦਾ ਸਭ ਤੋਂ ਜ਼ਿਆਦਾ ਵਰਤਿਆ ਜਾਣ ਵਾਲਾ ਤੱਤ ਬਣ ਚੁੱਕਿਆ ਹੈ। ਇਹ ਸਾਡੇ ਸੋਚਣ ਸਮਝਣ ਦੀ ਸ਼ਕਤੀ ਨੂੰ ਪ੍ਰਭਾਵਿਤ ਕਰਦਾ ਹੈ। ਸਾਡੀ ਪਾਚਨ ਪ੍ਰਣਾਲੀ ਇੱਕ ਵਾਰ ਕੈਫੀਨ ਨੂੰ ਸਾਡੇ ਖੂਨ ਦੇ ਵਿੱਚ ਪਹੁੰਚਾ ਦਿੰਦੀ ਹੈ। ਹਾਲਾਂਕਿ ਇਸ ਦਾ ਅਸਰ ਜਿਹੜਾ ਹੈ ਉਦੋਂ ਹੀ ਹੁੰਦਾ ਹੈ ਜਦੋਂ ਇਹ ਨਰਵ ਸਿਸਟਮ ਦੇ ਵਿੱਚ ਪਹੁੰਚਦੀ ਹੈ। ਲੋਕ ਕੌਫੀ ਦੀ ਵਰਤੋਂ ਆਮ ਤੌਰ ਤੇ ਤਾਜ਼ਗੀ ਅਤੇ ਫੁਰਤੀ ਦੇ ਲਈ ਕਰਦੇ ਹਨ। ਕੌਫੀ ਰੋਜ਼ਾਨਾ ਸ਼ੌਕ ਦੇ ਨਾਲ ਪੀ ਜਾਂਦੀ ਹੈ, ਇਸ ਲਈ ਇਸ ਦੇ ਫਾਇਦੇ ਅਤੇ ਨੁਕਸਾਨਾਂ ਨੂੰ ਜਾਣਨਾ ਬਹੁਤ ਮਹੱਤਵਪੂਰਨ ਹੈ। ਕੌਫੀ ਦੇ ਲਾਭ ਬਾਰੇ ਜਾਣਾਂਗੇ। ਕੈਫੀਨ ਦਿਮਾਗ ਨੂੰ ਐਕਟਿਵ ਬਣਾਉਂਦਾ ਹੈ ਕੌਫੀ, ਉਸ ਤੋਂ ਬਾਅਦ ਜਿਸ ਨਾਲ ਤੁਸੀਂ ਤਰੋ ਤਾਜ਼ਾ ਮਹਿਸੂਸ ਕਰਦੇ ਹੋ। ਥੋੜੇ ਸਮੇਂ ਦੇ ਲਈ ਥਕਾਨ ਵੀ ਮਿਟਾਉਂਦਾ ਹੈ ਤੇ ਹਲਕੇ ਸਿਰ ਦਰਦ ਦੇ ਵਿੱਚ ਚਾਹ ਕੌਫੀ ਪੀਣਾ ਫਾਇਦੇਮੰਦ ਹੈ। ਦੱਸਦੇ ਕਿ ਅਸਥਮਾ ਰੋਗੀਆਂ ਨੂੰ ਵੀ ਚਾਹ ਕੌਫੀ ਪੀਣਾ ਫਾਇਦੇਮੰਦ ਰਹਿੰਦਾ ਹੈ ਤੇ ਚਾਹ ਸਰੀਰ ਦੇ ਵਿੱਚ ਮੌਜੂਦ ਕੋਲੇਸਟ੍ਰੋਲ ਨੂੰ ਵੀ ਘਟਾਉਂਦੀ ਹੈ। ਘੱਟ ਮਾਤਰਾ ਦੇ ਵਿੱਚ ਕੌਫੀ ਪੀਣਾ ਅਲਜ਼ਾਈਮਰਸ, ਲੀਵਰ ਦੀ ਸਮੱਸਿਆ ਤੇ ਪਰੀਖਣ ਅਤੇ ਟਾਈਪ 2 ਡਾਇਬੀਟੀਜ਼ ਦਾ ਰਿਸਕ ਵੀ ਘਟਾ ਦਿੰਦਾ ਹੈ। ਹੁਣ ਗੱਲ ਕਰਾਂਗੇ ਕੌਫੀ ਦੇ ਨੁਕਸਾਨ ਦੇ ਬਾਰੇ। ਕੈਫੀਨ ਪੀਣ ਦੇ ਨਾਲ ਐਨਰਜੀ ਲੈਵਲ ਜਿਹੜੀ ਹੈ ਬੁਰੀ ਤਰੀਕੇ ਦੇ ਨਾਲ ਉਸ ਤੇ ਅਸਰ ਪੈਂਦਾ ਹੈ ਤੇ ਕੈਫੀਨ ਦੇ ਕਰਕੇ ਦਿਮਾਗ ਦੀ ਜਿਹੜੀ ਇੰਟਰਨਲ ਐਨਰਜੀ ਹੈ ਉਹ ਵੀ ਜਿਹੜੀ ਹੈ ਵੱਧ ਜਾਂਦੀ ਹੈ। ਦੱਸ ਦਈਏ ਕਿ ਜ਼ਿਆਦਾ ਕੈਫੀਨ ਲੈਣ ਦੇ ਨਾਲ ਕੋਲੇਸਟ੍ਰੋਲ ਦਾ ਜਿਹੜਾ ਪੱਧਰ ਹੈ ਉਹ ਵੀ ਵੱਧ ਜਾਂਦਾ ਹੈ ਤੇ 4 ਕੱਪ ਕੌਫੀ ਪੀਣ ਤੋਂ ਬਾਅਦ ਸਰੀਰ ਦੇ ਵਿੱਚ ਜਿਹੜਾ ਕੋਲੇਸਟ੍ਰੋਲ ਹੈ ਉਸ ਦਾ ਪੱਧਰ 5% ਤੱਕ ਵੱਧ ਜਾਂਦਾ ਹੈ। ਜ਼ਰੂਰਤ ਤੋਂ ਜ਼ਿਆਦਾ ਕੈਫੀਨ ਅੰਤੜੀਆਂ ਦੀ ਅੰਦਰੂਨੀ ਸਤਹ ਨੂੰ ਜਿਹੜਾ ਹੈ ਉਸ ਤੇ ਇੱਕ ਪਰਤ ਜਿਹੜੀ ਹੈ ਜਮਾ ਦਿੰਦੀ ਹੈ, ਜਿਸ ਦੇ ਨਾਲ ਡਾਇਬੀਟੀਜ਼ ਜਿਹੜਾ ਸਿਸਟਮ ਹੈ ਉਹ ਪੂਰੀ ਤਰੀਕੇ ਦੇ ਨਾਲ ਜਿਹੜਾ ਹੈ ਖਰਾਬ ਹੋ ਜਾਂਦਾ ਹੈ ਤੇ ਬਵਾਸੀਰ ਦੀ ਸਮੱਸਿਆ ਹੋਣ ਦਾ ਵੀ ਡਰ ਰਹਿੰਦਾ ਹੈ। ਇਹ ਸਰੀਰ ਨੂੰ ਕਮਜ਼ੋਰ ਬਣਾ ਸਕਦਾ ਹੈ, ਬਲੱਡ ਪ੍ਰੈਸ਼ਰ ਵਧਾਉਂਦਾ ਹੈ। ਜ਼ਿਆਦਾ ਚਾਹ ਕੌਫੀ ਐਸਿਡਿਟੀ ਵਧਾਉਂਦੇ ਹਨ ਅਤੇ ਨਾਲ ਹੀ ਨੀਂਦ ਤੇ ਵੀ ਬੁਰਾ ਅਸਰ ਪੈਂਦਾ ਹੈ। ਤੇ ਦਰਅਸਲ ਸਰੀਰ ਦੇ ਵਿੱਚ ਕੌਫੀ ਦੀ ਮਾਤਰਾ ਜਿਹੜੀ ਹੈ ਸਾਡੇ ਨਰਵ ਸਿਸਟਮ ਨੂੰ ਉਤੇਜਿਤ ਕਰਨ ਦਿੰਦੀ ਹੈ, ਜਿਸ ਦੇ ਨਾਲ ਨੀਂਦ ਨਾ ਆਉਣ ਦੀ ਜਿਹੜੀ ਸਮੱਸਿਆ ਹੈ ਉਹ ਪੈਦਾ ਹੋ ਜਾਂਦੀ ਹੈ। ਲੰਬੇ ਸਮੇਂ ਤੱਕ ਕੈਫੀਨ ਦੀ ਆਦਤ ਸਿਰ ਦਰਦ ਅਤੇ ਚਿੜਚਿੜਾਪਨ ਪੈਦਾ ਕਰ ਸਕਦੀ ਹੈ। ਤੇ ਫਿਲਹਾਲ ਕੰਮ ਦੀ ਗੱਲ 'ਚ ਇੰਨਾ ਹੀ, ਰੁਕਾਂਗੇ।